ਪ੍ਰਗਟ ਪ੍ਰਗਟ ਜੀ ਤੁਸੀਂ ਆ ਜਾਓ ਫਾਈਨਲ ਦੇ ਵਿੱਚ।
ਹੁੰਦੀ ਹੈ।
ਦੀਪ ਨਾ ਫੇਹਾ ਲਵੀ ਸਾਡਾ ਵੀਰ ਤੇ ਦਾਸ ਲੱਖ ਬਾਈ ਕਹਿੰਦਾ ਤੁਸੀਂ ਹਾਜ਼ਰੀ ਲਵਾ ਲਿਓ। ਸਾਰੇ ਵੀਰਾਂ ਦਾ ਧੰਨਵਾਦ ਹੈ। ਆ ਮੈਚ ਹੋ ਜਾਂਦੇ ਹੁਣੀ ਉਹਦੇ ਵਿੱਚ ਜ਼ਰੂਰ ਜੋੜ ਦਿਆਂਗੇ।
ਲਓ ਮੈਚ ਬਹੁਤ ਤਕੜਾ ਮੇਰੇ ਵੀਰੋ, ਮੈਚ ਬਹੁਤ ਤਕੜਾ ਹੈ।
ਆ ਜਾ ਆ ਜਾ ਗੁਲਜਾਰੀ।
ਲਓ ਇੱਕ ਪਾਸੇ ਟੀਮ ਕਹਿੰਦੇ ਫਤਿਹਪੁਰ ਦੀ ਹੈ ਔਰ ਦੂਜੇ ਪਾਸੇ ਕਹਿੰਦੇ ਆਹ ਮੁੰਡੇ ਖੜ ਗਏ ਮੇਰੇ, ਇੱਕ ਪਾਸੇ ਫਤਿਹਪੁਰ, ਇੱਕ ਪਾਸੇ ਸ਼ੇਰੋਂ। ਆਹ ਕਬੱਡੀ ਪਾਉਣ ਦੇ ਲਈ ਕਹਿੰਦੇ ਤਿਆਰ ਤਿਆਰ ਆਹ ਸ਼ੇਰੋਂ ਵਾਲਾ ਸਿਮਰਾ ਕਬੱਡੀ ਪਾ ਰਿਹਾ ਹੈ। ਅਰਲੀ ਕੰਨੀ ਤੇ ਕਹਿੰਦੇ ਭੇਰੋਂ ਪਿੰਡ ਹੈ ਜੱਗੀ ਦਾ। ਆਹ ਪੈਂਦੀ ਰੇ, ਆਹ ਮੁੰਡਾ ਕਰਦਾ ਕਮਾਲ, ਭੇਰੋਂ ਵਾਲਾ, ਭੇਰੋਂ ਵਾਲਾ ਜੱਗੀ, ਤਾੜੀ ਜ਼ੋਰਦਾਰ। ਇਹ ਭੇਰੋਂ ਵਾਲਾ ਜੱਗੀ ਹੈ, ਨੰਬਰ ਆਪਣੀ ਟੀਮ ਦੇ ਲਈ ਜੋੜੀ ਹੈ। ਅਗਲੀ ਰੇਡ ਪਾਉਣ ਲਈ ਆਹ ਸਾਹਮਣੇ ਫਤਿਹਪੁਰ ਪਿੰਡ ਹੈ, ਹੱਲ ਵੀ ਮੇਰੇ ਸਨੀ ਤਿਆਰ ਤਿਆਰ ਹੈ ਫਤਿਹਪੁਰ ਦੀ ਧਰਤੀ ਦਾ। ਉਰਲੀ ਕੰਨੀ ਤੇ ਕਹਿੰਦੇ ਆਹ ਮੁੰਡਾ ਕਹਿੰਦੇ ਭੂੰਦੜ ਵਾਲਾ ਜਸਨ, ਨਾਲ ਚੱਠਾ ਲੱਗਿਆ ਹੋਇਆ ਆ ਬਾਲਾ ਭੈਣੋ।
ਪ੍ਰਗਟ ਆਏ ਜੀ, ਜਿੱਥੇ ਵਾਸ ਹੁੰਦਾ ਪ੍ਰਗਟ ਵੀਰ ਹੈ ਸਾਡਾ ਪ੍ਰਗਟ, ਜੇਲੇ ਬੈਠ ਤੇ ਜਾਂ ਗੁਲਿਆਰੀ ਆ ਕੇ।
ਆ ਰੇਡ ਤੇ ਸਾਡੇ ਅਮਨ ਵੱਲੋਂ ਇੱਕ ਸੌ ਕਿਸਾਨੇ ਵਾਲਾ ਆ ਰਿਹਾ। ਇਹ ਗਿਆਰਾਂ ਤੋਂ ਨਹੀਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਇਹ ਇੰਨੇ ਦਿਨਾਂ ਦਾ ਬੈਸਟ ਚੱਲਦਾ ਹੈ, ਇਹ ਨਿੱਤੀ ਬੈਸਟ ਚੱਲਦਾ ਮੇਰੇ ਵੀਰੋ। ਆ ਕਹਿੰਦੇ ਕਿਸਾਨੇ ਵਾਲਾ ਜੇ ਆ ਟੱਕਰ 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 ਭੱਜਣਾ ਕਿਸਾਨੇ ਵਾਲਿਓ, ਤੇਰੇ ਮਗਰ ਬੰਦੂਕਾਂ ਵਾਲੇ ਐ।
ਉਧਰ ਸਾਡਾ ਭਰਾ ਹੈ, ਅਕਾਲੀ ਵਾਲੇ ਮੁੰਡੇ ਬਹੁਤ ਪਿਆਰ ਕਰਦੇ ਐ। ਮਨੀ ਸਾਡਾ ਵੀਰ ਦੋ ਸੌ ਰੁਪਏ ਉਹਨਾਂ ਵੱਲੋਂ ਮਾਣ ਕੀਤਾ ਗਿਆ ਹੈ ਤੇ ਨਾਲ ਸਾਡਾ ਵੀਰ ਹੈ ਕੁਲਦੀਪ, ਕੁਲਦੀਪ ਬਾਈ ਦਾ ਵੀ ਧੰਨਵਾਦ। ਅਕਾਲੀ ਤੋਂ ਬਹੁਤ ਮੁੰਡੇ ਆਏ ਹੋਏ ਆ, ਪਰ ਫਾਈਨਲ ਹੈ, ਪੰਦਰਾਂ ਹਜ਼ਾਰ ਫਸਟ ਹੈ, ਦਸ ਹਜ਼ਾਰ ਸੈਕਿੰਡ ਹੈ। ਬੈਸਟਾਂ ਨੂੰ ਲੱਖ ਕਹਿੰਦਾ ਵੀ ਇਕੱਤੀ ਇਕੱਤੀ ਸੌ ਦੇਣਾ ਹੈ। ਲਓ ਕਬੱਡੀ ਪੈ ਗਈ ਹੈ। ਜਸਨ ਦਾ ਭੂੰਦੜ ਪਿੰਡ ਹੈ, ਇਹ ਕਹਿੰਦੇ ਜੱਗੀ ਦੇ ਪਿੰਡੋਂ ਹੈ, ਇਹ ਕੀਪੇ ਦੇ ਪਿੰਡ ਦਾ ਹੈ। ਅੱਜ ਦੀ ਤਰੀਕ ਦਾ ਚਿੱਪਗੜ ਜਾਫੀ ਹੈ ਮੇਰੇ ਵੀਰੋ। ਬੱਲੇ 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 ਬੱਲੇ, ਕਬੱਡੀ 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 ਮੁੰਡਾ। ਇਹੋ ਜਿਹੇ ਟਾਈਮ 'ਚ ਤਾਂ ਹੂਟਰ ਵੀ ਵੱਜਣ 'ਚ ਨਹੀਂ ਆਉਂਦਾ।
ਆਓ ਵੱਜਣ ਚ ਨਹੀਂ ਆਉਂਦਾ ਮੇਵਾ, ਕਹਿੰਦਾ ਵੱਜਣ ਚ ਨਹੀਂ ਆਉਂਦਾ। ਅਰ ਪਾਲਾ ਕਿਸਾਨੇ ਵਾਲਿਓ, ਬੈਸਟਾਂ ਨੂੰ ਕਹਿੰਦੇ ਅੱਧਾ ਛੇ ਹਜ਼ਾਰ ਹੈ। ਆਹ ਬੈਸਟਾਂ ਨੂੰ ਕਹਿੰਦੇ ਅੱਧਾ ਛੇ ਹਜ਼ਾਰ ਹੈ। ਚੜ ਚੜ ਕੇ ਰੇਡਾਂ ਪੈਂਦੀਆਂ ਵੀ ਵੀਰਾਂ ਵੀਰਾਂ ਕਹਿਣ ਵਾਲੇ ਆਹ ਵੀ ਨਾ ਰਹੇ ਛੁੱਟ ਗਿਆ ਕਮਾ। ਬਾਈ ਬਣ ਕੇ ਬੋਲਣ ਤੇ ਭਰਾ ਬਣ ਕੇ ਯਾਰ।
ਕੋਈ ਨਹੀਂ ਪੈਸੇ ਲਾਉਂਦਾ ਅਮਰ ਲਿਆ ਅਮਰ ਮੈਂ ਕੋਈ ਗੱਲ ਕੋਈ ਗੱਲ ਨਹੀਂ, ਥੋੜਾ ਗੱਲ ਟੁੱਟ ਜਾਂਦੀ ਕੋਈ ਗੱਲ।
ਹੁਣ ਯਾਰ ਬੋਲਦਾ ਸੌ ਰੁਪਇਆ ਮੈਂ ਤੇਰਾ ਬੋਲਿਆ ਸੀ ਵੀਰੇ, ਭਰਾ ਤੂੰ ਯਾਰ।
ਲਓ ਕਬੱਡੀ ਕਹਿੰਦੇ ਅਜੇ ਕਿਸ਼ਾਨੇ ਵਾਲਾ ਪਾ ਕੇ ਆ ਗਿਆ ਮੇਰੇ ਵੀਰਿਓ। ਬਸ ਰੌਲਾ ਹੀ ਹੈ ਨਾਵਾਂ ਦਾ, ਮਾਰ ਦੇ ਪੱਟਾਂ ਤੇ ਥਾਪੀਆਂ, ਉਹ ਦੁੱਧ ਪੀਤਾ ਜਿੰਨਾ ਮਾਵਾਂ ਦਾ। ਐਨ ਕਹਿੰਦੇ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਅਮਰੂ ਵੀ ਤਗੜਾ ਖੇਡਿਆ, ਨੀਲੇ ਵਰਗ ਵੀ ਖੇਡਿਆ। ਗੱਲ ਸਮੇਂ ਸਮੇਂ ਦੀ ਹੈ, ਗੱਲ ਸੱਚੀ ਸੱਚਿਆਂ ਦੀ। ਦੱਬ ਕੇ ਵਾਹੀਏ, ਰੱਜ ਕੇ ਖਾਈਏ, ਥੋੜਾ ਖਾ ਪੀ ਖਰਚ ਲਈਏ, ਥੋੜਾ ਦਾਨ ਪੁੰਨ ਤੇ ਲਾਈਏ, ਬੇਸ਼ੁਕਰੇ ਨਾ ਹੋਈਏ, ਕਿਸੇ ਦੀ ਜਾਨ ਮਾਰ ਨਾ ਕਰੀਏ, ਰੋਟੀ ਹੱਕ ਦੀ ਖਾਈਏ ਜੀ।
ਭਾਵੇਂ ਬੂਟ ਪਾਲਸ਼ਾਂ ਕਰੀਏ।
ਆਓ ਭਾਵੇਂ ਬੂਟ ਪਾਲਸ਼ਾਂ ਕਰੀਏ, ਇਹ ਬੰਦਾ ਰੋਟੀ ਕਰਕੇ ਤੁਰਿਆ ਫਿਰਦਾ। ਜੇ ਕਿਤੇ ਢਿੱਡ ਨਾ ਹੁੰਦਾ ਕਿਹਨੇ ਕਿਹਨੂੰ ਪੁੱਛਣਾ ਸੀ? ਜੇ ਕਿਤੇ ਢਿੱਡ ਨਾ ਹੁੰਦਾ ਕੌਣ ਆਪਣਾ ਕੌਣ ਬਗਾਨਾ, ਆਹ ਪਤਾ ਲੱਗ ਜਾਂਦਾ। ਆਹ ਕਹਿੰਦੇ ਕਿਸਾਨੇ ਵਾਲਾ ਹਜੇ ਭੱਜ ਗਿਆ ਮੇਰੇ ਮਿੱਤਰੋ, ਨੰਬਰ ਆਪਣੀ ਟੀਮ ਦੇ ਲਈ ਹੋ ਗਿਆ। ਭੁੰਦਰ ਵਾਲਿਆ ਬੈਟਾਂ ਨੂੰ ਇਕੱਤੀ ਇਕੱਤੀ ਸੌ ਹੈ, ਬੈਟਾਂ ਨੂੰ ਇਕੱਤੀ ਇਕੱਤੀ ਸੌ ਹੈ, ਆਹ ਇੱਕੀਆਂ ਨੂੰ ਇਕੱਤੀ ਤੇ ਕਹਿੰਦੇ ਆਹ ਇਕਤਾਲੀ, ਫੇਰ ਇਕਵੰਜਾ, ਫੇਰ ਇਕਾਹਠ, ਫੇਰ ਇਕਹੱਤਰ, ਫੇਰ ਇਕਿਆਸੀ, ਇਕਿਆਸੀ ਤੋਂ ਇਕਾਨਵੇਂ ਬਣਦੀ ਹੈ। ਪਰ ਅੱਜ ਕਿਹੜੇ ਪਾ ਕੇ ਜਾਣਗੇ ਇਹ ਟਾਈਮ ਦੱਸੂ। ਆਹ ਬਣਦੀ ਆ ਸਿੱਕਣੀ ਪੈਣੀ ਆ। ਭੁੰਦਰ ਵਾਲਿਆ ਹੋ ਜਾ ਨੇੜੇ। ਆਓ ਜਸ਼ਨ, ਆਓ ਸਾਹਮਣੇ, ਇਹ ਆਈ ਕਰਦਾ ਓਏ ਆਇਆ ਸਵਾਲ ਨੰਗਲ ਵਾਲੇ, ਆਉਂਦਾ ਸਵਾਲ ਨੰਗਲ ਦੇ ਵਿੱਚ ਮੇਲਾ ਚੱਲਦਾ ਹੈ। ਇਹ ਬੈਸਟਾਂ ਪੈਂਦੀਆਂ ਤੇ ਖੋਖਰ ਵਾਲੇ ਜਸ਼ਨ ਆਓ ਸਗਲੇ ਦੇ ਵੀ ਬੋਲ ਸਾਧੇ ਹੋਣਗੇ।
ਜਿਵੇਂ ਗੁਰਚੇਤ ਚਿੱਤਰਕਾਰ ਕਹਿੰਦਾ ਮੈਂ ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ। ਜਿੰਨੀ ਵੀ ਸੰਗਤ ਆਈ ਆ, ਸਾਰੀ ਸੰਗਤ ਦਾ ਤੁਹਾਡਾ ਨਿਮਾਣਾ ਵੀ ਮੇਵੇ ਬਰਨਾਲੇ ਵੱਲੋਂ ਧੰਨਵਾਦ ਕਰਦਾ। ਮੈਂ ਹਨੇਰੇ ਦੇ ਵਿੱਚ ਤੁਸੀਂ ਠੰਡ ਦੇ ਵਿੱਚ ਮੇਰੇ ਵੀਰੋ ਮੈਚ ਵੇਖਣ ਆਏ ਹੋ। ਦਰਸ਼ਕਾਂ ਦਾ ਜੇ ਪਿਆਰ ਮਿਲੇ ਬੰਦਾ ਕੁਝ ਤੋਂ ਕੁਝ ਕਰ ਸਕਦਾ ਏ। ਮਨਜੀਤ ਨਾਗਰੇ ਸੱਚ ਕਿਹਾ, ਰੱਬ ਲੋਕਾਂ ਦੇ ਵਿੱਚ ਵਸਦਾ ਏ। ਐਨ ਫਾਈਨਲ ਵਾਲੀਆਂ ਟੀਮਾਂ ਵੀ ਆ ਜਾਣ।
ਆਓ ਸਾਹਮਣੇ ਅਮਰੇ ਕਹਿੰਦਾ ਇੱਕ ਸੌ ਦੀ ਹੋਰ ਪੈ ਗਈ, ਇੱਕ ਸੌ ਦੀ ਹੋਰ ਪੈ ਗਈ। ਆ ਪੈਂਦੀ ਰੇ, ਆ ਪੇਰੋਂ ਵਾਲਾ, ਪੇਰੋਂ ਵਾਲਾ, ਪੇਰੋਂ ਵਾਲਾ ਕਰਾਉ ਬੱਲੇ ਬੱਲੇ। ਆਓ ਸਾਹਮਣੇ ਟੱਕਰਾਂ ਮੇਰੇ ਮਿੱਤਰੋ, ਓਏ ਆਉਂਦਾ ਸਵਾਲ, ਆਉਂਦਾ ਸਵਾਲ, ਨਜ਼ਾਰਾ ਵੱਜਿਆ ਪਿਆ। ਲੱਕੀ ਵਾਲੇ ਤਾਂ ਕਿਤੇ ਨਹੀਂ ਅੱਖ ਲਾਉਂਦੇ।
ਕਿ ਤੇਰੀ ਕਿਵੇਂ ਅੱਖ ਲੱਗ ਗਈ ਬਾਹੋ ਸੋਹਣਿਆ ਕਬੱਡੀ ਫਤਿਹਪੁਰੀਆ ਮੁੰਡਾ ਵੱਧ ਕੇ ਕਬੱਡੀ ਪਾ ਰਿਹਾ ਹੈ। ਲੈ ਵੀ ਜਸ਼ਨ ਜੱਫੇ ਲਾਉਣੇ ਪੜਿਆ ਜੱਟਾ, ਤੈਨੂੰ ਬੜੇ ਮਾਣ ਨਾਲ ਖੜਿਆਇਆ ਹੈ, ਕਿਉਂਕਿ ਸ਼ੇਰੋਂ ਵਾਲੇ ਵੀ ਅੱਜ ਕਿਸੇ ਗੱਲ ਨੂੰ ਆਏ ਹੋਏ ਐ। ਸ਼ੇਰੋਂ ਵਾਲੇ ਕਿਸੇ ਗੱਲ ਨੂੰ ਆਏ ਐ। ਬੱਬੀ ਸ਼ੇਰੋਂ ਵਾਲਾ ਲੱਖ ਪ੍ਰਧਾਨ ਨਾਲ ਯਾਰੀਆਂ ਵਧਾਉਣ ਦੇ ਲਈ ਪੁੱਜਿਆ ਹੈ। ਅਸੀਂ ਯਾਰੀਆਂ ਤੋਂ ਹੁੰਦੇ ਕੁਰਬਾਨ ਆਏ ਆ, ਸਾਡਾ ਬੈਰੀਆਂ ਲਈ ਬਣ ਕੇ ਤੂਫਾਨ ਆਏ ਆ। ਭੋਰਾ ਨਹੀਂ ਘਬਰਾਉਣਾ ਜਾਣਦੇ, ਅਸੀਂ ਪੱਕੀਆਂ ਕੰਧਾਂ 'ਚ ਕਿੱਲ ਲਾਉਣਾ ਜਾਣਦੇ।
ਆਓ ਲਾਉਣਾ ਜਾਣਦੇ, ਪੱਕੀਆਂ ਕੰਧਾਂ ਤੇ ਕਿੱਲ ਲਾਉਣਾ ਜਾਣਦੇ। ਅੱਜ ਨੰਗਲ ਵਾਲਿਆਂ ਨੇ ਪੱਕੇ ਕਿੱਲ, ਆਹ ਟੋਪੀ ਵਾਲੇ ਕਿੱਲ ਪੱਕੀ ਕੰਧ 'ਚ ਠੋਕੇ ਹੋਏ ਐ। ਆਹ ਟੋਪੀ ਵਾਲੇ ਕਿੱਲ ਪੱਕੀ ਕੰਧ 'ਚ ਠੋਕੇ ਹੋਏ ਐ। ਹਰ ਸਮੇਂ ਅਮਰ ਕਹਿੰਦਾ ਇੱਕ ਸੌ ਦੀ ਹੋਰ ਪੈ ਗਈ। ਆਹ ਬਾਣਾ ਕਿਸਾਨੇ ਵਾਲਿਆ, ਅੱਜ ਨੋਟਾਂ ਦਾ ਮੀਂਹ ਨੰਗਲ ਦੇ ਵਿੱਚ ਪੈਣਾ। ਆਹ ਚਾਰ ਚਾਰ ਰੇਡਾਂ ਪੈਂਦੀਆਂ, ਉਹ ਜਿੱਥੇ ਜਿਹੜੇ ਟੋਪੀ ਵਾਲੇ ਕਿੱਲ ਜੜਦਾ ਗੱਭਰੂ ਕੱਚਾ ਕੱਦ ਦਾ, ਆਈਆਂ ਜੇ ਆਈਆਂ ਤੂੰ ਛੱਤੀਆਂ ਨੂੰ ਚਾਰ। ਜੱਟ ਸੈਂਤੀ ਮਾਏ ਪੁੱਠੀ ਮੱਤਦਾ, ਜੱਟ ਸੈਂਤੀ ਮਾਏ ਪੁੱਠੀ ਮੱਤਦਾ। ਇਹ ਤੇ ਕਹਿੰਦੇ ਵੀ ਆਪਣਿਆਂ ਨੂੰ ਆਪਣੇ ਖਾ ਜਾਂਦੇ ਐ, ਆਪਣਿਆਂ ਨੂੰ ਆਪਣੇ ਲਾ ਜਾਂਦੇ ਐ। ਇਹ ਦੁਨੀਆ ਦੋ ਮੂੰਹੀ ਐ, ਬਚ ਕੇ ਰਹੋ, ਇਹ ਦੁਨੀਆ ਦੋ ਮੂੰਹੀ ਐ। ਆਹ ਪੈਂਦੀ ਰੇਲ ਇਹ ਬੋਲ ਮੇਵੇ ਦੇ।
ਲਓ ਕਬੱਡੀ ਖੇਡ ਮੈਦਾਨ 'ਚ ਪਈ ਉਧਰ ਮਣੀ ਗਿੱਲ ਯੂ ਐਸ ਏ ਵਾਲਾ ਵੀਰ ਹੈ ਸਾਡਾ। ਮਣੀ ਕਹਿੰਦੇ ਯੂ ਐਸ ਏ ਵਾਲਾ ਗਿੱਲ ਮਿੱਤਰੋ, ਗੜਦਾ ਹੈ ਗਾਡਰਾਂ 'ਚ ਕਿੱਲ ਮਿੱਤਰੋ, ਗੜਦਾ ਹੈ ਗਾਡਰਾਂ 'ਚ ਕਿੱਲ ਮਿੱਤਰੋ। ਵੀਰ ਹੈ ਸਾਡਾ ਮਣੀ ਗਿੱਲ ਯੂ ਐਸ ਏ ਵਾਲਾ। ਮੇਰੇ ਵੀਰ ਮਾਣ ਹੈ ਸਾਨੂੰ ਸਾਡੇ ਵੀਰ ਤੇ। ਜੱਗਾ ਬੀਲਾ ਯੂ ਐਸ ਏ ਅੰਤਰਰਾਸ਼ਟਰੀ ਕਬੱਡੀ ਖਿਡਾਰੀ, ਉਹ ਵੀ ਅੱਜ ਦੇ ਮੇਲੇ ਨਾਲ ਲਾਈਵ ਜੁੜਿਆ। ਗਗਨ ਹਜਰਾਵਾ ਵਾਲਾ, ਗਗਨ ਐਲੀ ਸਦਰ ਵਾਲਾ ਯੂ ਐਸ ਏ ਤੋਂ ਲਾਈਵ ਜੁੜਿਆ ਹੈ। ਵੀਰ ਨੇ ਸਾਡੇ ਵੀਰਾ ਦਾਤੇਵਾਸ, ਕੁਲਦੀਪ ਕਵੈਤ ਵਾਲਾ, ਸੀਤੂ ਵੀਰ ਸਾਡਾ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਵਾਹ ਓਏ ਸੋਹਣਿਆ ਕਬੱਡੀ।
ਆਓ ਪਾਓ ਸੋਹਣਿਆ ਕਬੱਡੀ। ਮੇਰੀ ਬੇਨਤੀ ਹੈ ਜੋ ਪਿੱਛੇ ਖੜਾ ਥੋੜੀ ਆਵਾਜ਼ ਭਰਾਵਾਂ ਦਾ, ਉਹ ਲਾਈਵ ਦੇ ਵਿੱਚ ਬਹੁਤ ਦਿੱਕਤ ਆਉਣੀ ਹੈ, ਲਾਈਵ ਦੇ ਵਿੱਚ ਬਹੁਤ ਦਿੱਕਤ ਆਉਣੀ ਹੈ। ਇਸ ਤੋਂ ਬਾਅਦ ਤੁਹਾਡੀ ਵਾਰੀ ਹੈ, ਤੁਸੀਂ ਚੱਲੋਗੇ। ਆਓ ਇੱਕ ਸੌ ਦੀ ਅਮਰ ਕਹਿੰਦਾ ਹੋਰ ਪੈ ਗਈ, ਇੱਕ ਹੋਰ ਪੈ ਗਈ ਵੀ ਜਾਂ ਤੇ ਤੇਰਾ ਲੌਂਗ ਵਾਜੂ ਜਾਂ ਟੈਗਾ ਢੋਲ ਦਾ ਨੰਗਲ ਦੇ ਵਿੱਚ ਪਾਟੂ, ਆਓ ਨੰਗਲ ਦੇ ਵਿੱਚ ਪਾਟੂ। ਅੱਜ ਹਿੰਡਾ ਬੱਕਰਾਂ ਦੇ ਬਨੇਰੇ।
ਇਧਰ ਲਵਲੀ ਪ੍ਰਧਾਨ, ਲਵਲੀ ਸਾਡਾ ਪੁਲਸੀਆ ਲੱਖ ਬਾਈ, ਇਹਨਾਂ ਭਰਾਵਾਂ ਦਾ ਧੰਨਵਾਦ ਕਰਦੇ ਆ। ਕਿਹਦਾ ਕਿਹਦਾ ਨਾਂ ਲਈਏ, ਸਾਰੇ ਵੀਰਾਂ ਨੇ ਮੇਲਾ ਰਲ ਮਿਲ ਕੇ ਕਰਵਾਇਆ ਹੈ, ਸਾਰੇ ਭਰਾਵਾਂ ਨੇ ਰਲ ਕੇ ਮੇਲਾ ਕਰਵਾਇਆ ਹੈ। ਲਓ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰ ਇਸ ਸਮੇਂ ਪੈ ਚੁੱਕੀ ਹੈ, ਕਬੱਡੀ ਪੈ ਚੁੱਕੀ ਹੈ। ਲੈ ਵੀ ਜਸਨ ਭੂੰਦੜ ਵਾਲਿਆ, ਲਾ ਜੱਫਾ ਜ਼ਿਲ੍ਹੇ ਬਠਿੰਡੇ ਵਾਲਾ ਹੈ। ਉਹ ਗੁਰੂਆਂ ਦੀ ਧਰਤੀ ਉੱਤੇ ਮੱਥਾ ਟੇਕਣ ਨੂੰ ਮੇਰੇ ਨੈਣ ਤਰਸਦੇ ਰਹਿੰਦੇ ਆ।
ਆਓ ਨਨਕਾਣਾ ਵੇਖਣ ਨੂੰ ਮੇਰੇ ਨੈਣ ਤਰਸਦੇ ਰਹਿੰਦੇ ਐ, ਨਨਕਾਣਾ ਵੇਖਣ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ। ਆਹ ਦੁਨੀਆ ਚਾਹੁੰਦੀ ਐ, ਮੰਨਦੀ ਐ ਵੀ ਰਕਤ ਦੇ ਨਾਲ ਜੋ ਵਕਤ ਥੰਮਦੇ, ਹਰ ਇੱਕ ਕੁੱਖ ਚੋਂ ਨੀ ਯੋਧੇ ਜੰਮਦੇ। ਬਾਕੀ ਹੋਈ ਕੌਮ ਤਸੀਰ ਵਾਲੇ ਦੀ ਲਾਉਂਦੀ ਕੰਢੀ ਉੱਤੇ ਫੋਟੋ ਬਾਬੇ ਤੀਰ ਵਾਲੇ ਦੀ। ਅਮਰ ਕਹਿੰਦਾ ਇੱਕ ਸੌ ਦੀ ਹੋਰ ਚੰਦਰਾ ਉਂਗਲਾਂ ਨਾਲ ਡਰਾਉਂਦਾ।
ਇਧਰ ਬਾਈ ਗੁਰਚਰਨ ਇਲੈਕਟ੍ਰੀਸ਼ਨ ਬਾਈ ਦਾ ਧੰਨਵਾਦ ਹੈ। ਲਓ ਕਬੱਡੀ ਕਹਿੰਦੇ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਅਜੇ ਅਜੇ ਕਸ਼ਾਣੇ ਵਾਲਾ, ਇਹਨੇ ਆਮ ਚਿੜੀ ਪਟਿਆਲੇ ਦੇ ਵਿੱਚੋਂ ਮੋਟੀਫਾਈ ਮਰੂਤੀ ਜਿੱਤੀ ਹੈ। ਦਸ ਕਬੱਡੀ ਕਰਕੇ ਦਸ ਨੰਬਰ ਲਏ ਹੈ। ਤੇ ਮੁੰਡੇ ਨੇ ਮੇਰੇ ਵੀਰੋ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਪੈਂਹਠ ਕਿਲੋ ਖੇਡਦਿਆਂ ਦੋ ਡੀਲਕਸ ਮੋਟਰਸਾਈਕਲ ਜਿੱਤੇ ਹੈ ਅਜੇ ਕਸ਼ਾਣੇ ਵਾਲਾ। ਮੇਰੇ ਵੀਰੋ ਬੜੀ ਮੰਗ ਹੁੰਦੀ ਹੈ ਮੁੰਡੇ ਦੀ ਵੀ ਸਾਡੇ ਪਿੰਡ ਅਜੇ ਖੇਡਣਾ ਚਾਹੀਦਾ ਹੈ।
ਲੱਖ ਬਾਈ ਦੀ ਵਧੀਆ ਸੋਚ ਹੈ, ਕਹਿੰਦਾ ਵੀ ਕਿਸਾਨੀ ਸੰਘਰਸ਼ ਦੇ ਵਿੱਚ ਵੀਰੇ ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ। ਕਿਸਾਨੀ ਸੰਘਰਸ਼ ਦੇ ਵਿੱਚ ਸਾਰੇ ਭਰਾਵਾਂ ਨੇ ਹਾਜ਼ਰੀ ਲਵਾਉਣੀ ਹੈ।
ਬਾਕੀ ਗੱਲ ਸਾਰਿਆਂ ਨੇ ਹਾਜ਼ਰੀ ਲਵਾਉਣੀ ਹੈ। ਕਈਆਂ ਕੋਲੇ ਜ਼ਮੀਨ ਨਹੀਂ ਪਰ ਅਣਖ ਜ਼ਰੂਰੀ ਹੈ। ਕਈਆਂ ਕੋਲੇ ਜ਼ਮੀਨ ਨਹੀਂ ਪਰ ਜ਼ਮੀਰ ਹੋਣੀ ਚਾਹੀਦੀ ਹੈ। ਇਹ ਜਾਤਾਂ ਪਾਤਾਂ ਨਾ ਪਰਖੋ, ਜਿਹੜੇ ਆਪਣੇ ਆ ਉਹ ਆਪਣੇ ਬਣ ਕੇ ਰਹਿਣਗੇ। ਵੀ ਲੀਤੇ ਕੱਪੜਾ ਦੱਸ ਦਿੰਦਾ ਉਹ ਕਾਤ ਕੀ ਬੰਦੇ ਨੂੰ, ਵੀ ਘਟੀਆ ਹੁੰਦਾ ਬੰਦਾ ਪੁੱਛਦਾ ਜਾਂਚ ਉਹ ਬੰਦੇ ਦੀ, ਭਾਵੇਂ ਤਕੜਾ ਹੋਵੇ ਭਾਵੇਂ ਹੋਵੇ ਮਾੜਾ, ਇੱਥੇ ਸਭ ਨੇ ਮਰਨਾ ਏ। ਚਾਚੇ ਦਾ ਕੰਮ ਚੱਟ ਕੇ ਭਾਂਡਾ ਖਾਲੀ ਕਰਨਾ ਏ। ਗੱਲ ਖਾਨੇ ਦੇ ਵਿੱਚ ਪਾ ਲਿਓ, ਕਈਆਂ ਦੇ ਘਰ ਘਾਟੀ ਪਚਦੀ ਐ, ਇਧਰੋਂ ਗੱਲ ਉਧਰ, ਉਧਰੋਂ ਗੱਲ ਇੱਧਰ ਤੁਰਦੀ ਐ। ਪਰ ਸੇ ਦੀ ਸੌ ਦੀ ਆਹ ਸੌ ਦੀ ਪੈਂਦੀ ਐ, ਫੇਰ ਆਉਣਾ ਜੱਗੀ ਆਓ ਸਾਹਮਣੇ ਟੱਕਰ
ਏ ਠਾ ਏ ਠਾ ਏ ਠਾ ਏ ਠਾ, ਉਹ ਕਿਸਾਨੇ ਵਾਲਾ ਕਿਸਾਨੇ ਵਾਲਾ ਫੜ ਲਿਆ, ਇਹ ਪੇਰੋ ਵਾਲਾ ਜੱਗੀ ਹੈ, ਜਿਹੜਾ ਕਹਿੰਦੇ ਹਰਿਆਣੇ ਵਾਲੇ ਦਾ ਐਨ ਕਹਿੰਦੇ ਮੂਧਾ ਮਾਰਦਾ ਹਰਿਆਣੇ ਵਾਲਾ।
ਆਓ ਸਾਹਮਣੇ ਕਿਸਾਨੇ ਵਾਲਾ ਫੜ ਲਿਆ। ਮੇਰੀ ਬੇਨਤੀ ਆ, ਫਾਈਨਲ ਵਾਲੀਆਂ ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਫਾਈਨਲ ਵਾਲੀਆਂ ਟੀਮਾਂ, ਫਾਈਨਲ ਵਾਲੀਆਂ ਟੀਮਾਂ ਮੇਰੀ ਬੇਨਤੀ ਹੈ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਫਾਈਨਲ ਵਾਲੀਆਂ ਟੀਮਾਂ ਨੂੰ ਬੇਨਤੀ ਹੈ ਉਹ ਭਰਾ ਬਣ ਜਾਣ ਜਲਦੀ ਨਾਲ, ਕਿਰਪਾ ਕਰਕੇ ਇਹ ਫਾਈਨਲ ਖਤਮ ਹੋਣ ਵਾਲਾ ਹੈ, ਟੀਮਾਂ ਜਲਦੀ ਨਾਲ ਗਰਾਊਂਡ ਦੇ ਵਿੱਚ ਆ ਜਾਣ। ਭੂੰਦੜ ਵਾਲਾ ਫੜ ਤਿਆਰੀ, ਭੂੰਦੜ ਵਾਲਾ ਜਸ਼ਨ, ਜੇ ਮੈਚ ਵਧੀਆ ਲੱਗਦਾ ਤੇ ਮਾਨਸਾ ਵਾਲਿਓ ਤਾੜੀ ਵੱਡੀ ਸਾਰੀ ਮਾਰ ਦਿਓ। ਅੱਜ ਕਹਿੰਦੇ ਫਾਈਨਲ ਇੱਕ ਰਹਿ ਗਿਆ, ਇੱਕ ਮੁੱਕ ਗਿਆ, ਇੱਕ ਰਹਿ ਗਿਆ, ਇੱਕ ਮੁੱਕ ਗਿਆ। ਹਾਂ ਕਿਸਾਨੇ ਇੱਕ ਜਾਫੀ ਦਾ ਸਵਾ ਜੀ, ਪੇਰੋਂ ਜੱਗੀ ਤੇ ਪੰਜ ਰੇਡਾਂ। ਲੈ ਵੀ ਬਾਈ ਤੇਰਾ ਧੰਨਵਾਦ ਹੈ, ਤੂੰ ਪਹਿਲਾ ਬੰਦਾ ਜਿਹਨੇ ਬੰਦਾ।
ਬਾਈ ਜੀ ਦੋਵੇਂ ਟੀਮ ਆ ਜਾਓ, ਪ੍ਰਾਈਜ਼ ਨਾਲ ਦੀ ਨਾਲ ਹੀ ਲੈ ਜਾਓ।
ਹਾਂ
ਲੱਖ ਕਹਿੰਦਾ ਇੱਥੇ ਆ ਜਾਓ ਲੈਵ ਵਾਲੇ ਕੈਮਰੇ ਦੇ ਸਾਹਮਣੇ ਸਾਰੇ ਆ ਜਾਓ ਬਾਈ ਮੁੰਡੇ ਕਮੇਟੀ ਵਾਲੇ।
ਮੇਰੀ ਬੇਨਤੀ ਹੈ ਫਾਈਨਲ ਵਾਲੀਆਂ ਟੀਮਾਂ,
ਜਿਹੜਾ ਫਸਟ ਨਾਮ ਪੰਦਰਾਂ ਹਜ਼ਾਰ, ਸੈਕੰਡ ਪ੍ਰਾਈਜ਼ ਦਸ ਹਜ਼ਾਰ, ਬੈਸਟ ਨੂੰ ਇਕੱਤੀ ਇਕੱਤੀ ਸੌ। ਲਓ ਜੀ ਆਪਾਂ ਸਕੋਰ ਦੱਸ ਦਈਏ ਤੇ ਬੈਸਟ ਦੱਸ ਦਈਏ ਤੇ ਕੱਪਾਂ ਨਾਲ ਵੀ ਮੁੰਡਿਆਂ ਦਾ ਸਨਮਾਨ ਕੀਤਾ ਜਾਵੇਗਾ। ਬੱਬੀ ਸ਼ੇਰੋਂ ਭਰਾ ਹੈ ਸਾਡਾ,
ਮੇਰੀ ਬੇਨਤੀ ਹੈ ਫਾਈਨਲ ਵਾਲੀਆਂ ਟੀਮਾਂ,
ਲੈ ਵੀ ਪੰਜ ਸੌ ਰੁਪਇਆ ਬੱਬੀ ਸ਼ੇਰੋਂ ਵੱਲੋਂ ਆਇਆ ਪੁੱਤ, ਲੈ ਜਾਓ ਤੁਸੀਂ। ਰਾਮਾ ਬੱਬੀ ਕਹਿੰਦੇ ਲੱਖ ਨਾਲ ਯਾਰੀ ਪਗਾਉਣ ਆਇਆ, ਪੰਜ ਸੌ ਬੱਬੀ ਵੱਲੋਂ ਆਇਆ। ਜਿਹੜਾ ਫਾਈਨਲ ਖੇਡਿਆ ਗਿਆ ਸੀ ਇਹਦੇ ਵਿੱਚ ਸਾਢੇ ਅੱਠ ਪੁਆਇੰਟ ਨੇ ਫਤਿਹਪੁਰ ਦੇ ਤੇ ਸ਼ੇਰੋਂ ਦੇ ਦਸ ਗਿਆਰਾਂ ਪੁਆਇੰਟ ਹੈ।
ਲੈ ਵੀ ਜੱਫਾ ਮਾਰਤਾ ਨੇ।
ਸ਼ੇਰੋਂ ਦੀ ਟੀਮ ਫਸਟ ਹੈ, ਫਤਿਹਪੁਰ ਸੈਕਿੰਡ ਹੈ। ਬੈਸਟ ਰੇਡਰ ਤੇ ਜਾਫੀ ਦੱਸਿਓ ਜੀ। ਲੈ ਵੀ ਨਿੱਕਿਆ ਦੱਸੀ ਕਿਹੜਾ ਕਿਹੜਾ ਬੈਸਟ ਰੇਡਰ ਹੈ, ਕਿਹੜਾ ਜਾਫੀ ਹੈ।
ਅੱਜ ਦੇ ਟੂਰਨਾਮੈਂਟ ਦਾ ਅੱਠ ਰੇਡਾਂ ਪੰਜ, ਸੱਤ ਨੰਬਰ, ਲਗਾਤਾਰ ਗਿਆਰਾਂ ਦਿਨ ਬੈਸਟ ਰਿਹਾ ਮੇਰੇ ਵੀਰੋ। ਕਹਿੰਦੇ ਕਿਸਾਨਿਆਂ ਦਾ ਅਜੇ ਆਦੇ ਟੂਰਨਾਮੈਂਟ ਦਾ ਬੈਸਟ ਰੇਡਰ, ਆਦੇ ਟੂਰਨਾਮੈਂਟ ਦਾ ਬੈਸਟ ਜਾਫੀ। ਅੱਠ ਟੱਚ ਤਿੰਨ ਜੱਫੇ। ਇਹ ਮੁੰਡਾ ਵੀ ਆਦੇ ਟੂਰਨਾਮੈਂਟ ਦਾ ਚਾਰ ਦਿਨ ਲਗਾਤਾਰ ਦਾ ਬੈਸਟ ਆ। ਭੂੰਦਰ ਵਾਲਾ ਜਸਨਾ ਹੈ।